ਕੋਰਟ ਫਾਂਸੀ ਦਵੇ, ਕੁਛ ਦਵੇ, ਕੋਰਟ ਸਜ਼ਾ ਦਵੇ। ਪੁਲਿਸ ਪੁਲਿਸ ਨਿਰਪੱਖ ਜਾਂਚ ਨਹੀਂ ਨਾ ਕਰਨ ਦੇ, ਪੁਲਿਸ ਨੇ ਸਰਕਾਰ ਤੇ ਦਬਾਅ ਹੇਠਾਂ ਆ ਕੇ ਬੰਦਾ ਮਾਰ ਦੇਣਾ, ਉਹ ਵੀ ਤੇ ਗਲਤੀ ਜੇ।
ਨਹੀਂ, ਪਰ ਪਰ ਸਜ਼ਾ ਇੱਕ ਡੋਨੀ, ਦੇਖੋ, ਤੁਸੀਂ ਤੁਸੀਂ ਆਪਣੀਆਂ ਗੱਲਾਂ ਨੂੰ ਹੀ ਕੰਟਰਾਡਿਕਟ ਕਰ ਰਹੇ ਹੋ। ਤੁਸੀਂ ਕਹਿੰਦੇ ਹੋ ਕਿ ਪੁਲਿਸ ਨੂੰ ਕੋਈ ਹੱਕ ਨਹੀਂ ਸਜ਼ਾ ਦੇਣ ਦਾ, ਸਜ਼ਾ ਕੋਰਟ ਦੇਵੇ। ਫਿਰ ਤੁਹਾਨੂੰ ਕੀ ਹੱਕ ਹੈ ਸਜ਼ਾ ਦੇਣ ਦਾ ਕਿਸੇ ਨੂੰ ਵੀ? ਚਾਹੇ ਜੇ ਰਾਣੇ ਨੇ ਕੁਝ ਗਲਤ ਕੀਤਾ ਤਾਂ ਫਿਰ ਰਾਣੇ ਤੇ ਵੀ ਉਵੇਂ ਹੀ ਕਾਰਵਾਈ ਹੋਵੇ, ਕਾਨੂੰਨ ਉਹਦੇ ਖਿਲਾਫ ਕੰਪਲੇਂਟਾਂ ਹੋਣ।
ਸਾਨੂੰ ਵੀ ਕੋਈ ਹੱਕ ਨਹੀਂ ਤੇ ਪਰ ਜਦੋਂ ਸਾਡੇ ਭਾਜੀ ਮੇਰੀ ਬੇਨਤੀ ਸੁਣੋ, ਜਦੋਂ ਸਾਡੇ ਐਂਟੀ ਸਾਡੇ ਭਰਾ ਮਾਰਨ ਦੇ ਆ ਤੇ ਉਹਨਾਂ ਕੋਲ ਰਾਈਟ ਹੈਗਾ ਵਾ ਸਾਡੇ ਭਰਾਵਾਂ ਨੂੰ ਮਾਰਨ ਦਾ?
ਹੂੰ ਹੂੰ
ਸਾਡੇ ਕੋਲ ਕੋਈ ਰਾਈਟ ਨਹੀਂ ਜੇ।
ਹੂੰ ਹੂੰ ਅੱਛਾ, ਤੁਸੀਂ ਚਲੋ ਆਪਾਂ ਉਸੇ ਗੱਲ ਤੇ ਫੇਰ ਆ ਜਾਂਦੇ ਆਂ।
ਜੇ ਸਾਡੇ ਐਂਟੀਆਂ ਕੋਲ ਰਾਈਟ ਵਾ ਤੇ ਫਿਰ ਸਾਡੇ ਕੋਲ ਵੀ ਰਾਈਟ ਵਾ।
ਤੁਸੀਂ ਆਪਣੀ ਪੋਸਟ ਦੇ ਵਿੱਚ ਜ਼ਿਕਰ ਕੀਤਾ ਕਿ ਅਸੀਂ ਸਿੱਧੂ ਮੂਸੇਵਾਲਾ ਦਾ ਬਦਲਾ ਲਿਆ।
ਵਾਲੇ ਦਾ ਨਾ ਸਾਡੇ ਨਾਲ ਕੋਈ ਸਬੰਧ ਸੀ, ਨਾ ਦਵਿੰਦਰ ਬੰਬੀਏ ਗੈਂਗ ਨਾਲ ਗਰੁੱਪ ਨਾਲ ਕੋਈ ਸਬੰਧ ਸੀ।
ਹੂੰ
ਉਹਨਾਂ ਨੇ ਇੱਕ ਮਾਰਨ ਵਾਸਤੇ ਉਹਨੂੰ ਕਹਾਣੀ ਬਣਾਈ ਸੀ, ਇੱਕ ਫਿਲਮ ਰਚਤੀ ਕਿ ਇਹਦਾ ਬੰਬੀਏ ਗਰੁੱਪ ਨਾਲ ਸਬੰਧ ਵਾ, ਬਸ ਮਾਰ ਕੇ ਫੇਮ ਖੱਟਣਾ ਸੀ ਤੇ ਉਹਨਾਂ ਨੇ ਉਹ ਕਹਾਣੀ ਰਚ ਕੇ ਮੂਸੇ ਵਾਲਾ ਮਾਰਤਾ।
ਹੂੰ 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 ਜਿਹੜਾ ਉਸ ਵੇਲੇ ਵੀ ਇੱਕ ਕਬੱਡੀ ਹੂੰ ਉਸ ਵੇਲੇ ਵੀ ਇੱਕ ਕਬੱਡੀ ਦਾ ਜ਼ਿਕਰ ਹੋਇਆ ਸੀ, ਕਬੱਡੀ ਕੱਪ ਦਾ, ਭਾਗੋ ਮਾਜਰੇ ਦਾ।
ਇਹ ਸੱਚ ਜੇ। ਤੁਸੀਂ ਭਾਜੀ ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੇਰੀ ਮੇਰੀ ਗੱਲ ਸੁਣੋ, ਇੱਕ ਐਡੇ ਵੱਡੇ ਮਤਲਬ ਲੈਵਲ ਤੇ ਬੰਦਾ ਹੋਵੇ, ਉਹਨੂੰ ਉਹਦਾ ਵਰਲਡ ਵਾਈਜ਼ ਨਾਂ ਚੱਲਣ ਦਿਆ ਹੋਵੇ, ਉਹ ਕਿਸ ਗਰੁੱਪ ਨਾਲ ਅਟੈਚ ਹੋਊਗਾ?
ਹੂੰ ਹੂੰ ਹੂੰ
ਉਹਨੂੰ ਕੀ ਲੋੜ ਕਿਸੇ ਗਰੁੱਪ ਨਾਲ ਅਟੈਚ ਹੋਣ ਦੀ? ਉਹਨੂੰ ਤੇ ਸਾਰਿਆਂ ਦੀ ਲੋੜ ਵਾ ਨਾ, ਉਹਦੇ ਲਈ ਤਾਂ ਸਾਰੇ ਇੱਕੋ ਹੀ ਆ ਨਾ।
ਹੂੰ ਹੂੰ
ਉਹਨੂੰ ਕੀ ਲੋੜ ਕਿਸੇ ਗਰੁੱਪ ਨਾਲ ਆਉਣ ਦੀ?
ਤੁਹਾਡੀ ਕਦੇ ਸਿੱਧੂ ਨਾਲ ਮੁਲਾਕਾਤ ਨਹੀਂ ਹੋਈ, ਕਦੇ ਗੱਲਬਾਤ ਕੋਈ ਪੁਰਾਣੇ ਟਾਈਮ?
ਨਾ ਕਦੀ ਨਹੀਂ ਹੋਈ, ਨਾ ਕਦੀ ਫੋਨ ਤੇ ਗੱਲ ਹੋਈ, ਨਾ ਮੁਲਾਕਾਤ ਹੋਈ, ਕਦੀ ਆਮੇ ਸਾਹਮਣੇ ਵੀ ਨਹੀਂ ਮਿਲੇ।
ਹੂੰ ਪਰ ਤੁਸੀਂ ਕਹਿ ਰਹੇ ਹੋ ਕਿ ਅਸੀਂ ਉਹਦਾ ਬਦਲਾ ਲਿਆ।
ਪਰ ਆਪਾਂ ਇਹ ਗੱਲ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਕਹਿੰਦਾ ਕਿ ਹਾਂ, ਅਸੀਂ ਉਹਦਾ ਅਸੀਂ ਉਹਦਾ ਬਦਲਾ ਜ਼ਰੂਰ ਲਵਾਂਗੇ। ਜਿਨ੍ਹਾਂ ਨੇ ਉਹਦਾ ਪਾਣੀ ਦਾ ਗਲਾਸ ਤੱਕ ਵੀ ਪਿਆਇਆ ਨਾ ਮਰਵਾਉਣ ਵਿੱਚ ਹਾਸਾ, ਉਹ ਮਾਰਾਂਗੇ ਆਪਾਂ।
ਤੁਸੀਂ ਇੱਕ ਪੋਸਟ ਜਿਹੜੀ ਗੋਪੀ ਘਨਸ਼ਾਮਪੁਰੀਆ ਦੇ ਨਾਮ ਹੇਠ ਸਾਹਮਣੇ ਆਈ ਉਸ ਦਿਨ ਇੰਸਟਾਗ੍ਰਾਮ ਤੇ, ਉਸ ਦੇ ਵਿੱਚ ਲਿਖਿਆ ਸੀ ਕਿ ਰਾਣਾ, ਇੱਕ ਸੈਕਿੰਡ,
ਹਾਂਜੀ ਹਾਂਜੀ, ਉਹ ਸਾਡਾ ਗਰੁੱਪ ਗੋਪੀ ਘਨਸਾਰਪੁਰੀਆ ਗਰੁੱਪ ਸਾਡਾ। ਹਾਂਜੀ,
ਉਸ ਦੇ ਵਿੱਚ ਲਿਖਿਆ ਸੀ ਕਿ ਸਿੱਧੂ ਮੂਸੇਵਾਲਾ ਦੇ ਜਿਹੜੇ ਕਾਤਲ ਸੀ ਉਹਨਾਂ ਨੂੰ ਠਹਿਰ ਦਾ ਪ੍ਰਬੰਧ ਕੀਤਾ ਗਿਆ ਸੀ ਉਹਨਾਂ ਦਾ ਰਾਣੇ ਵੱਲੋਂ। ਇਹ ਗੱਲ ਸੱਚ ਹੈ?
ਵੇਖੋ ਭਾਜੀ, ਕਦੀ ਵੀ ਕੋਈ ਬੰਦਾ ਕੀ ਕਹਿੰਦੇ ਕਿ ਰਾਣੇ ਤੇ ਪ੍ਰੂਫ ਕੀ ਆ? ਕੋਈ ਬੰਦਾ ਆਪਣਾ ਜੁਰਮ ਕਰਕੇ ਦੱਸੂਗਾ ਕਿ ਮੈਂ ਆਹ ਜੁਰਮ ਕੀਤਾ ਸੀ? ਉਹ ਤੇ ਫਿਰ ਪਤਾ ਬੰਦਿਆਂ ਥਰੂ ਹੀ ਲੱਗਦਾ ਨਾ, ਇਹਦਾ ਆਹ ਕਸੂਰ, ਇਹਨੇ ਉਦੋਂ ਬੰਦੇ ਸਾਂਭੇ ਸੀ, ਇਹਨੇ ਆਹ ਕੰਮ ਕੀਤਾ ਸੀ।
ਹੂੰ ਨਹੀਂ, ਤੁਸੀਂ ਤੁਸੀਂ ਆਪਦੀ ਪੋਸਟ 'ਚ ਇਹ ਗੱਲ ਕਹੀ ਹੈ ਵੀ ਉਹਨੇ ਠਹਿਰ ਦਾ ਪ੍ਰਬੰਧ ਕੀਤਾ ਸੀ।
ਹਾਂਜੀ, ਮੈਂ ਆਪਣੀ ਪੋਸਟ ਦੀ ਗੱਲ ਕਰਨ ਡਿਆ। ਜੇ ਸਾਨੂੰ ਕਿਸੇ ਭਰਾ ਨੇ ਦੱਸਿਆ ਸੀ ਕਿ ਇਹਦਾ ਵੀ ਰੋਲ ਹੀ ਵਿੱਚ, ਇਹਦਾ ਵੀ ਕਸੂਰ ਹੀ, ਉਦੋਂ ਲਾਰੈਂਸ ਦਾ ਵਿੱਚ ਸਾਥ ਦਿੱਤਾ ਤੇ ਫੇਰ ਹੀ ਆਪਾਂ ਇਹਦਾ ਨੁਕਸਾਨ ਕੀਤਾ, ਸਾਨੂੰ ਇਹਦੀ ਕੀ ਲੋੜ ਸੀ ਏਡੀ?
ਹੂੰ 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 ਜਿਹੜੀ ਗੱਲ ਭਾਗੋ ਮਾਜਰਾ ਕਬੱਡੀ ਕੱਪ ਵਾਲੀ ਆਈ ਸੀ, ਉਹ ਗੱਲ ਤੁਹਾਡੇ ਧਿਆਨ 'ਚ ਸੀਗੀ ਕਿ ਜੋ ਅਸੀਂ ਚਰਚਾਵਾਂ ਸੁਣਦੇ ਹਾਂ ਕਿ ਸਿੱਧੂ ਨੂੰ ਰੋਕਿਆ ਗਿਆ ਸੀ ਉਸ ਕਬੱਡੀ ਕੱਪ ਤੇ ਜਾਣ ਤੋਂ, ਪਰ ਸਿੱਧੂ ਉਸ ਦੇ ਬਾਵਜੂਦ ਉੱਥੇ ਗਿਆ ਸੀ?
ਵੇਖੋ ਜੀ, ਉਹ ਇੱਕ ਆਰਟਿਸਟ ਸੀ, ਉਹ ਸਿੰਗਰ ਸੀ, ਉਹਨੂੰ ਬਥੇਰੀਆਂ ਥ੍ਰੈਟ ਕਾਲਾਂ ਵੀ ਆਉਣੀਆਂ, ਤੂੰ ਨਹੀਂ ਜਾਣਾ।
ਹੂੰ ਹੂੰ ਹੂੰ
ਵੇਖੋ, ਉਹ ਜੱਟ ਮੂਡ ਹੀ ਚੱਲ ਗਿਆ। ਆਪਾਂ ਤੇ ਕਹਿੰਦੇ ਆ ਕਿ ਉਹਨਾਂ ਨੂੰ ਇਹੋ ਜਿਹੀ ਜੇ ਆਈ ਹੀ ਕਾਲ ਤੇ ਪੁਲਿਸ ਨੂੰ ਦੱਸਦਾ ਤੇ ਕੀ ਪਤਾ ਪੁਲਿਸ ਨੇ ਕੋਈ ਕਾਰਵਾਈ ਨਾ ਕੀਤੀ ਹੋਵੇ।
ਹੂੰ ਹੂੰ ਤੁਸੀਂ ਇੱਕ ਜ਼ਿਕਰ ਕੀਤਾ ਕਿ ਜਿਹੜੇ ਜਿਹੜੇ ਬੰਦੇ ਨੇ ਉਹਦੇ 'ਚ ਰੋਲ ਨਿਭਾਇਆ, ਜਿਹੜੇ ਜਿਹੜੇ ਬੰਦੇ ਨੇ ਮਦਦ ਕੀਤੀ ਹੈ ਉਹਨਾਂ ਦੀ, ਕਿੰਨੇ ਬੰਦੇ ਤੁਸੀਂ ਸਮਝਦੇ ਹੋ ਕਿ ਉਹਦੇ 'ਚ ਇਨਵੋਲਵ ਸੀਗੇ?
ਬਿਲਕੁਲ ਹਾਂਜੀ, ਉਹ ਚ ਤੀਹ ਤੋਂ ਪੈਂਤੀ ਜਾਣੇ ਹੈਗੇ ਜੀ, ਆਪਾਂ ਨੂੰ ਪਤਾ ਵਾ ਸਾਰਿਆਂ ਦਾ, ਠੀਕ ਜੇ।
ਹੂੰ ਹੂੰ
ਆਪਾਂ ਤੁਹਾਨੂੰ ਦੱਸਿਆ ਕਿ ਦੋਵਾਂ ਦਾ ਨੁਕਸਾਨ ਕੀਤਾ, ਤੇਤੀ ਰਹਿੰਦੇ ਆ, ਆਪਾਂ ਕਰਾਂਗੇ ਇਹਨਾਂ ਦਾ। ਬਾਕੀ ਮਾਲਕ ਦੇ ਹੱਥ ਵਾ ਕੀ ਕਰਦਾ ਉਹ।
ਦੋਵਾਂ ਕਿਹੜਾ ਦੋ ਕਿਹੜਿਆਂ ਦਾ ਨੁਕਸਾਨ ਕੀਤਾ?
ਪਰ ਇੱਕ ਆਪਾਂ ਮੱਖਣ ਦਾ ਕੀਤਾ, ਕਰਾਣੇ ਦਾ ਕੀਤਾ ਜੀ।
ਕੋਈ ਹੋਰ ਵੱਡੇ ਨਾਮ ਜਿਹੜੇ ਤੁਸੀਂ ਸੋਚਦੇ ਹੋ ਵੀ ਇਹਦੇ 'ਚ ਹੈਗੇ ਆ, ਦੱਸ ਸਕਦੇ ਹੋ?
ਆਉਣ ਵਾਲੇ ਸਮੇਂ 'ਚ ਆਪੇ ਪਤਾ ਲੱਗ ਜਾਣਾ ਜੀ ਤੁਹਾਨੂੰ।
ਅੱਛਾ, ਮੇਰਾ ਮੇਰਾ ਇੱਕ ਸਵਾਲ ਹੋਰ ਹੈ, ਮੈਂ ਵਾਪਸ ਰਾਣੇ ਤੇ ਆਉਣਾ ਹੈ। ਅਸੀਂ ਜਦੋਂ ਤਸਵੀਰਾਂ ਦੇਖਦੇ ਹਾਂ ਉਹਨਾਂ ਦੇ ਪਰਿਵਾਰ ਦੀਆਂ, ਪਿਛਲੇ ਦਿਨੀ ਪੈਰੀ ਦਾ ਮਰਡਰ ਹੋਇਆ, ਜਿਹੜਾ ਮੁੰਡਾ ਚੰਡੀਗੜ੍ਹ ਦੇ ਵਿੱਚ ਮਾਰਿਆ, ਕੁਝ ਦਿਨ ਪਹਿਲਾਂ ਉਹਦਾ ਵਿਆਹ ਹੋਇਆ ਸੀ, ਹੁਣ ਰਾਣੇ ਦਾ ਮਰਡਰ ਹੋਇਆ, ਕੁਝ ਦਿਨ ਪਹਿਲਾਂ ਉਹਦਾ ਵਿਆਹ ਹੋਇਆ, ਉਹਦੀ ਘਰ ਵਾਲੀ ਦੇ ਚੂੜਾ ਪਾਇਆ, ਰੋਂਦਿਆਂ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ।
ਹਾਂਜੀ,
ਜਦੋਂ ਕਿਸੇ ਦਾ ਕਤਲ ਹੁੰਦਾ, ਤੁਸੀਂ ਤੇ ਕਹਿ ਰਹੇ ਹੋ ਕਿ ਅਸੀਂ ਤੇ ਬਦਲਾ ਲੈ ਲਿਆ, ਆਹ ਚੀਜ਼ ਸੀ, ਅਸੀਂ ਕਬੱਡੀ ਦਾ ਉਹ ਐਂ ਕਰਦਾ ਸੀ ਇਸ ਕਰਕੇ ਅਸੀਂ ਮਾਰਤਾ, ਪਰ ਤੁਸੀਂ ਕਦੇ ਇਹ ਸੋਚਿਆ ਵੀ ਉਹਦੇ ਨਾਲ ਕਿੰਨੀਆਂ ਜ਼ਿੰਦਗੀਆਂ ਜੁੜੀਆਂ ਵੀਆਂ? ਜਦੋਂ ਇੱਕ ਬੰਦਾ ਮਰਦਾ ਉਹਦੇ ਨਾਲ ਕਿੰਨੀਆਂ ਦੀ ਜ਼ਿੰਦਗੀ ਜੁੜੀ ਹੁੰਦੀ ਹੈ, ਉਹਦਾ ਪਰਿਵਾਰ ਹੈ, ਉਹਦੇ ਮਾਂ-ਪਿਓ ਹੈ, ਕਈਆਂ ਦੇ ਬੱਚੇ ਵੀ।
ਉਹਦੇ ਨਾਲ ਇੱਕ ਬੰਦੇ ਦੇ ਨਾਲ ਵੀਹ ਵੀਹ ਘੱਟ ਤੋਂ ਘੱਟ ਵੀਹ ਉਹਦੇ ਰਿਸ਼ਤੇਦਾਰ ਹੁੰਦੇ, ਉਹਦਾ ਪਰਿਵਾਰ ਹੁੰਦਾ, ਵੀਹ ਤੋਂ ਪੱਚੀ ਤੀਹ ਜਾਣੇ ਹੁੰਦੇ ਆ। ਤੇ ਪਰ ਜਿਹੜੇ ਜਿਹੜੇ ਸਾਡੇ ਮਰਦੇ ਉਹਨਾਂ ਨਾਲ ਵੀ ਜੁੜੇ ਹੁੰਦੇ ਨਾ ਜੀ।
ਹੂੰ
ਫਿਰ ਜੇ ਅਸੀਂ ਆਪਣੇ ਦੁਸ਼ਮਣ ਨੂੰ ਕਹੀਏ ਕਿ ਤੂੰ ਮਾਰੀ ਜਾ, ਸਾਡੇ ਸਾਡਿਆਂ ਦਾ ਕੋਈ ਇਮੋਸ਼ਨ ਨਹੀਂ ਹੈਗਾ, ਸਾਡਿਆਂ ਦਾ ਅੱਗੇ ਪਿੱਛੇ ਕੋਈ ਨਹੀਂ ਹੈਗਾ, ਇਹਨਾਂ ਨੂੰ ਰਾਈਟ ਹੈਗਾ ਤੇ ਅਸੀਂ ਵੇਖੀ ਜਾਈਏ, ਇਹ ਫਿਰ ਸਹੀ ਜੇ?
ਹੂੰ ਹੂੰ
ਦੱਸੋ ਤੁਸੀਂ ਫਿਰ ਜੇ ਸਹੀ ਜੇ ਫਿਰ ਠੀਕ ਵਾ, ਫਿਰ ਆਪਾਂ ਮੰਨ ਲੈਂਦੇ ਆ ਕਿ ਉਹ ਉਹਨਾਂ ਨੂੰ ਪੁਲਿਸ ਨੂੰ ਅਥਾਰਟੀ ਆ ਸਾਰੇ ਬੰਨਿਓ।
ਨਹੀਂ, ਪਰ ਕੀ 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 ਇਹ ਸੋਲੂਸ਼ਨ ਹੈ ਡੋਨੀ? ਕੀ ਇਹ ਕੀ ਇਹ ਸੋਲੂਸ਼ਨ ਹੈ? ਕੀ ਇਹ ਹੱਲ ਹੈ? ਇਹ ਕਿਤੇ ਤਾਂ ਜਾ ਕੇ ਇਹਨੂੰ ਰੁਕਣਾ ਪਊਗਾ। ਅਸੀਂ ਜਦੋਂ ਕਦੇ ਬਾਹਰ ਨਿਕਲਦੇ ਆਂ, ਪੰਜਾਬ ਦੇ ਲੋਕ ਇੰਨੇ ਇਸ ਚੀਜ਼ ਨੂੰ ਲੈ ਕੇ ਖੌਫਜ਼ਦਾ ਹੋ ਜਾਂਦੇ ਆ, ਡਰਦੇ ਆ, ਦਹਿਸ਼ਤ ਹੁੰਦੀ ਹੈ।
ਸੋਲਿਊਸ਼ਨ ਹੱਲ ਇਹ ਆ ਜੀ, ਵੇਖੋ ਜੇ
ਬੰਦਾ ਕਹਿੰਦਾ ਅਸੀਂ ਆਪਦਾ ਕੰਮ ਨਹੀਂ ਕਰ ਸਕਦੇ, ਸਾਨੂੰ ਰੰਗਦਾਰੀਆਂ ਦੀ ਕਾਲ ਆ ਜਾਏਗੀ। ਕੋਈ ਕੋਈ ਕਰਿਆਨੇ ਵਾਲਾ ਹੈ, ਕੋਈ ਕੱਪੜੇ ਵਾਲਾ ਹੈ, ਕੋਈ ਛੋਟੀ ਦੁਕਾਨ ਹੈ, ਜੇ ਕੋਈ ਬੰਦਾ ਆਪਦਾ ਪਰਿਵਾਰ ਪਾਲਦਾ ਉਹਦਾ ਕੀ ਕਸੂਰ? ਉਹ ਤੁਹਾਨੂੰ ਪੈਸੇ ਕਿਉਂ ਦੇਵੇ? ਇਹ ਚੀਜ਼ ਸਮਝ ਨਹੀਂ ਆਉਂਦੀ। ਇਹ ਕੋਈ ਹੱਕ ਥੋੜੀ ਹੈ।
ਕਹਿੰਦਾ ਕਿ ਇਹ ਸਾਰਾ ਕੰਮ ਭਾਜੀ ਰੋਕਦਾ ਵਾ।
ਹੂੰ ਹੂੰ
ਮੈਂ ਤੁਹਾਨੂੰ ਤੀਜੀ ਵਾਰੀ ਰਿਕੁਐਸਟ ਕਰ ਲੱਗਾ ਵਾ, ਉਹ ਦੋ ਬੰਦੇ ਲਿਆਓ, ਮਾਰੋ ਉਹਨਾਂ ਨੂੰ, ਜੱਗੂ ਨੂੰ, ਲਾਰੈਂਸ ਨੂੰ, ਨਾਲੇ ਤੇ ਮੂਸੇ ਵਾਲੇ ਦਾ ਬਦਲਾ ਪੂਰਾ ਹੋ ਜਾਂਦਾ ਵਾ, ਸਾਰਾ ਕੁਝ ਹੋ ਜਾਂਦਾ, ਨਾਲੇ ਸਾਨੂੰ ਵੀ ਸ਼ਾਂਤੀ ਮਿਲ ਜਾਂਦੀ ਹੈ ਤੇ ਜਿਹੜੇ ਸਾਡੇ ਭਰਾਵਾਂ ਦੇ ਨੁਕਸਾਨ ਹੋਏ ਸਾਨੂੰ ਵੀ ਸ਼ਾਂਤੀ।
ਹੂੰ ਹੂੰ
ਕੰਮਕਾਰ ਕਰੀਏ, ਕੋਈ ਮਾਹੌਲ ਖਰਾਬ ਹੁੰਦਾ ਹੀ ਨਹੀਂ।
ਨਹੀਂ, ਉਹ ਤਾਂ ਬੰਦੇ ਜਿਹੜੇ ਹੁਣ ਜਿਨ੍ਹਾਂ ਤੇ ਕਾਨੂੰਨ ਦੇ ਮੁਤਾਬਕ ਕਾਰਵਾਈ ਚੱਲ ਰਹੀ।
ਕਿਉਂ ਉਹਨਾਂ ਨੂੰ ਉਹਨਾਂ ਨੂੰ ਮੇਰੀ ਗੱਲ ਸੁਣੋ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੋਫੇ ਮਿਲਦੇ ਆ, ਫਰਿੱਜਾਂ ਮਿਲਦੀਆਂ, ਬੈੱਡ ਮਿਲਦੇ ਜੇ।
ਹੂੰ
ਤੁਸੀਂ ਮੈਨੂੰ ਦੱਸੋ ਕਿ ਇਹ ਇਹ ਸਹੂਲਤਾਂ ਜੇ ਸਾਡੇ ਐਂਟੀਆਂ ਨੂੰ? ਤੇ ਮੂਸੇ ਵਾਲਾ ਉਹਨਾਂ ਨੇ ਮਾਰਿਆ ਹੋਵੇ, ਐਡਾ ਵੱਡਾ ਪੰਜਾਬ ਦਾ ਗੱਭਰੂ ਆਪਦਾ ਮਾਨ ਮਾਰਤਾ ਹੋਵੇ, ਤੇ ਉਹਨਾਂ ਨੂੰ ਇੰਨੀਆਂ ਫੈਸਿਲਿਟੀ ਦੇਣੀ ਚਾਹੀਦੀ ਜੇਲ੍ਹਾਂ 'ਚ?
ਹੂੰ ਅੱਛਾ, ਜਿਸ ਵੇਲੇ ਮੂਸੇਵਾਲਾ ਦਾ ਮਰਡਰ ਹੋਇਆ ਉਸ ਵੇਲੇ ਗੋਲਡੀ ਬਰਾੜ ਦੀਆਂ ਆਡੀਓ ਆਈਆਂ, ਉਸ ਵੇਲੇ ਜੱਗੂ ਵੀ ਨਾਲ ਸੀ, ਉਸ ਵੇਲੇ ਲਾਰੈਂਸ ਬਿਸ਼ਨੋਈ ਦਾ ਇਹ ਪੂਰਾ ਗੈਂਗ ਸੀ। ਹੁਣ ਇਹ ਵੱਖੋ ਵੱਖਰੇ ਹੋ ਕੇ ਇੱਕ ਦੂਜੇ ਦੇ ਨਾਲ ਇੱਕ ਦੂਜੇ ਨੂੰ ਮਾਰੀ ਜਾਂਦੇ ਐ। ਪਿਛਲੇ ਦਿਨੀ ਗੋਲਡੀ ਬਰਾੜ ਨੇ ਕਿਹਾ ਕਿ ਅਸੀਂ ਲਾਰੈਂਸ ਨੂੰ ਨਹੀਂ ਛੱਡਣਾ, ਲਾਰੈਂਸ ਦੇ ਬੰਦੇ ਕਹਿੰਦੇ ਅਸੀਂ ਉਹਨਾਂ ਨੂੰ ਨਹੀਂ ਛੱਡਣਾ।
ਵੇਖੋ ਜੀ, ਫੇਰ ਆ ਜੱਗੂ ਦਾ ਤੇ ਆ ਜ਼ਮੀਰ, ਮੈਂ ਨਾ ਤੁਹਾਨੂੰ ਦੱਸਣਾ ਚਾਹੁੰਦਾ, ਜੱਗੂ ਦਾ ਤੇ ਆ ਜ਼ਮੀਰ ਮਰਿਆ।
ਇਹ ਸਭ ਕੁਝ ਕੀ ਹੋ ਰਿਹਾ ਹੈ? ਹੂੰ
ਜਿਹੜਾ ਬੰਦੇ ਦਾ ਜ਼ਮੀਰ ਜਾਗਦਾ ਹੋਵੇ ਨਾ, ਜਿਹੜਾ ਸੱਜਣ ਮਰਿਆ, ਸਾਡੇ ਸੱਜਣ ਮਰੇ ਸਾਨੂੰ ਨਹੀਂ ਭੁੱਲਦੇ, ਸਾਨੂੰ ਨਹੀਂ ਨੀਂਦ ਆਉਂਦੀ। ਇਹਨੇ ਆਪਣੇ ਯਾਰ ਮਰਵਾ ਕੇ ਨਾ ਜੇਲ੍ਹ ਚ ਗੋਇੰਦਵਾਲ, ਤੇ ਲਾਰੈਂਸ ਨਾਲ ਫੇਰ ਜੱਫੀਆਂ ਪਾਉਂਦਾ ਫਿਰਦਾ, ਫੋਨਾਂ ਤੇ ਗੱਲਾਂ ਫਿਰਦਾ ਫਿਰਦਾ।
ਹੂੰ
ਤੁਹਾਡਾ ਸੱਜਣ ਮਰਿਆ ਹੋਵੇ, ਤੁਹਾਨੂੰ ਠੰਡ ਕੱਢਦੀ ਜੇ? ਜਿਨ੍ਹਾਂ ਦਾ ਘਰ ਦਾ ਜੀ ਗਿਆ, ਮੁੰਡੇ ਮਰੇ ਤੋਂ, ਉਹਨਾਂ ਨੂੰ ਪੁੱਛੋ ਹਾਂ, ਉਹਨਾਂ ਨੂੰ ਲਾਰੈਂਸ ਚੰਗਾ ਲੱਗਦਾ ਕਿ ਮਾੜਾ ਲੱਗਦਾ? ਇਹ ਇਹ ਫੇਰ ਉਹਨਾਂ ਜੱਫੀਆਂ ਪਾਉਂਦੇ ਆ।
ਤੁਹਾਡੇ ਨਾਲ ਇਸ ਵੇਲੇ ਕਿਹੜੇ ਕਿਹੜੇ ਬੰਦੇ ਨੇ ਜਿਹੜੇ ਤੁਸੀਂ ਉਸ ਦੇ ਨਾਂ ਲਿਖੇ ਸੀ? ਕੌਸ਼ਲ ਚੌਧਰੀ, ਪ੍ਰਭ ਦੇਸੂਵਾਲ, ਡੋਨੀ ਬੱਲ, ਫਿਰ ਇੱਕ ਦੋ ਨਾਮ ਸ਼ਾਇਦ ਮੈਂ ਭੁੱਲ ਗਿਆ, ਪੰਜ ਛੇ ਨਾਮ ਲਿਖੇ ਹੋਏ ਸੀ ਉਹ ਉਸ ਪੋਸਟ।
ਹਾਂਜੀ ਹਾਂਜੀ ਹਾਂਜੀ, ਮੁਹੱਬਤ ਰੰਧਾਵਾ ਭਰਾ, ਅਮਰ ਖੱਬੇ ਆ।
ਹੂੰ
ਹਾਂਜੀ
ਹੂੰ ਇਹ ਤੁਹਾਡਾ ਸਾਰਿਆਂ ਦਾ ਗੈਂਗ ਹੈ ਆਪਦਾ?
ਹਾਂਜੀ, ਇਹ ਸਾਰੇ ਆਪਣੇ ਭਰਾ ਵਾ ਜੀ।
ਜਿਹੜੇ ਗੋਲਡੀ ਬਰਾੜ ਹੋਰੀ ਲਾਰੈਂਸ ਦੇ ਨਾਲ ਲੜੇ ਐ, ਉਹ ਉਦੋਂ ਬਾਅਦ ਤੁਹਾਡੇ ਟੱਚ ਚ ਆਏ ਐ ਕਿਸੇ ਤਰੀਕੇ? ਕੋਈ ਗੱਲਬਾਤ ਹੋਈ ਹੈ ਜਿਹੜੇ ਹੁਣ ਇਸ ਵੇਲੇ ਇੱਕ ਐਂਟੀ ਲਾਰੈਂਸ ਗਰੁੱਪ ਬਣ ਗਿਆ ਜੋ ਅਸੀਂ ਸੁਣਦੇ ਹਾਂ
ਵੇਖੋ ਜੀ, ਮੈਂ ਤੁਹਾਡੇ ਚੈਨਲ ਦੇ ਥਰੂ ਸਪਸ਼ਟ ਕਰ ਦਿੰਦਾ ਰਹਿੰਦਾ ਵਾ, ਜਿਹੜੇ ਸਾਡੇ ਦੁਸ਼ਮਣ ਵਾ ਉਹ ਲੱਖ ਲੜਨਾ ਇੱਕ ਦੂਜੇ ਨਾਲ, ਲੱਖ ਕੁਛ ਕਰਨ, ਸਾਡੇ ਦੁਸ਼ਮਣ ਤੇ ਦੁਸ਼ਮਣ ਹੀ ਰਹਿਣਗੇ। ਅਸੀਂ ਦੁਸ਼ਮਣ ਨੂੰ ਛੱਡ ਕੇ ਆ ਕੇ ਸੱਜਣ ਨਹੀਂ ਬਣਾ ਲਾਂਗੇ।
ਗੋਲਡੀ ਬਰਾੜ ਹੋਰਾਂ ਨੂੰ?
ਅਸੀਂ ਕਿਸੇ ਨੂੰ ਆਪਣਾ ਸੱਜਣ ਨਹੀਂ ਬਣਾਵਾਂਗੇ। ਜੇ ਅਸੀਂ ਘਰ ਛੱਡਿਆ ਵਾ ਨਾ, ਤੇ ਅਸੀਂ ਆਪਣਾ ਕੁਝ ਸੋਚ ਸਮਝ ਕੇ ਛੱਡ ਕੇ ਦੁਸ਼ਮਣਾਂ ਦੇ ਨਾਲ ਰਲ ਕੇ ਨਹੀਂ ਗਾਂਹ ਵਧਾਂਗੇ।
ਹੂੰ ਹੂੰ
ਜੋ ਸਾਡੇ ਜਿਹੜੇ ਭਰਾ ਹੈਗੇ ਸਾਡੇ ਉਹੀ ਰਹਿਣਗੇ, ਕੋਈ ਨਵਾਂ ਨਹੀਂ ਬਣਾਵਾਂਗੇ।
ਤੇ ਇਹਨਾਂ ਦੀ ਆਪਸ ਚ ਵਿਗੜੀ ਕਿਉਂ, ਕੁਝ ਪਤਾ ਹੈ?
ਉਹ ਉਹਨਾਂ ਨੂੰ ਪਤਾ ਹੋਊ ਜੀ, ਮੈਨੂੰ ਕਾਹਦਾ ਪਤਾ ਜੀ ਇਹਨਾਂ ਦਾ ਉਹਨਾਂ ਦਾ ਕੀ ਮਸਲਾ ਚੱਲਣ ਦਿਆ ਆਪਸ 'ਚ।
ਨਹੀਂ, ਤੁਸੀਂ ਅੰਦਰ ਖਾਤੇ ਪੂਰਾ ਸਾਰੇ ਇੱਕ ਦੂਜੇ ਦੀਆਂ ਜੇ ਇੰਨੀਆਂ ਅੰਦਰਲੀਆਂ ਗੱਲਾਂ ਜਾਣਦੇ ਹੋ, ਪਰਤਾਂ ਖੋਲਦੇ ਹੋ, ਤਾਂ ਇਹ ਵੀ ਪਤਾ ਹੁੰਦਾ ਵੀ ਅੱਜ ਕੱਲ।
ਦੇਖੋ ਭਾਜੀ, ਮੈਂ ਤੁਹਾਨੂੰ ਸਾਨੂੰ ਸਾਰਾ ਕੁਝ ਪਤਾ ਹੋਊਗਾ, ਪਰ ਮੈਂ ਉਹ ਮਸਲੇ ਤੇ ਡਿਸਕਸ ਕਰ ਕਰ ਨਹੀਂ ਨਾ ਸਕਦਾ ਤੁਹਾਡੇ ਨਾਲ, ਤੁਸੀਂ ਉਹ ਉਹਨਾਂ ਕੋਲ ਪੁੱਛਿਓ।
ਹੂੰ ਚਲੋ ਮੈਂ ਮੈਂ ਮੇਰਾ ਇੱਕ ਹੋਰ ਸਵਾਲ ਹੈ, ਇੱਕ ਹੋਰ ਨਾਮ ਜਿਹੜਾ ਮੈਂ ਭੁੱਲ ਗਿਆ ਸੀ, ਮੈਨੂੰ ਇੱਕਦਮ ਯਾਦ ਆ ਗਿਆ। ਤੁਸੀਂ ਨਾਮ ਲਿਖਿਆ ਸੀ ਸ਼ਗਨਪ੍ਰੀਤ ਦਾ।
ਸ਼ਗਨਪ੍ਰੀਤ ਬਾਰੇ ਉਸ ਵੇਲੇ ਕਿਹਾ ਜਾਂਦਾ ਸੀ ਕਿ ਉਹ ਮੂਸੇਵਾਲਾ ਦੇ ਨਾਲ ਐਸੋਸੀਏਟ ਹੈ ਜਾਂ ਉਹਦਾ ਸੋ ਕਾਲਡ ਮੈਨੇਜਰ ਹੈ, ਜਾਂ ਆਫੀਸ਼ੀਅਲੀ ਜਾਂ ਅਨਅਫੀਸ਼ੀਅਲੀ, ਮੈਨੂੰ ਨਹੀਂ ਪਤਾ ਇਸ ਬਾਰੇ, ਪਰ ਉਦੋਂ ਨਾਮ ਸਾਹਮਣੇ ਆਇਆ ਸੀ ਸ਼ਗਨਪ੍ਰੀਤ ਦਾ ਜਦੋਂ ਵਿੱਕੀ ਮਿੱਡੂ ਖੇੜੇ ਦਾ ਮਰਡਰ ਹੋਇਆ ਸੀ।
ਹਾਂਜੀ, ਸ਼ਗਨ ਭਰਾ ਵਾ ਜੀ ਆਪਣਾ। ਜੀ ਹਾਂਜੀ
ਉਸ ਦੇ ਵਿੱਚ ਇਹ ਅੰਦਰੋਂ ਸੂਤਰਾਂ ਤੋਂ ਖਬਰਾਂ ਨਿਕਲ ਕੇ ਆਈਆਂ ਕਿ ਉਹ ਸ਼ਗਨਪ੍ਰੀਤ ਦੇ ਟੱਚ ਸੀ ਬੰਦੇ ਜਿਨ੍ਹਾਂ ਨੇ ਵਿੱਕੀ ਮਿੱਡੂ ਖੇੜੇ ਨੂੰ ਮਾਰਿਆ ਸੀ। ਔਰ ਉਸ ਤੋਂ ਬਾਅਦ ਹੁਣ ਸ਼ਗਨਪ੍ਰੀਤ ਦਾ ਨਾਮ ਆਇਆ ਦੁਬਾਰੇ, ਉਸ ਤੋਂ ਬਾਅਦ ਇੰਨੇ ਸਾਲਾਂ ਬਾਅਦ ਸ਼ਗਨਪ੍ਰੀਤ ਦਾ ਕੋਈ ਰਿਐਕਸ਼ਨ, ਕੋਈ ਕੁਝ ਨਹੀਂ ਆਇਆ। ਕੋਈ ਪਿਛਲੇ ਜਿਹੜੇ ਇਲਜ਼ਾਮ ਸੀ ਉਹਨਾਂ ਨੂੰ ਸ਼ਗਨਪ੍ਰੀਤ ਨੇ ਸ਼ਾਇਦ ਕਿਤੇ ਸੋਸ਼ਲ ਮੀਡੀਆ ਤੇ ਇੰਟਰਵਿਊਜ਼ ਦਿੱਤੀਆਂ ਸੀ, ਨਕਾਰਤਾ ਸੀ। ਹੁਣ ਇਸ ਮਾਮਲੇ ਦੇ ਵਿੱਚ ਸ਼ਗਨਪ੍ਰੀਤ ਹੈਗਾ ਨਾਲ ਇਨਵੋਲਵ?
ਹਾਂਜੀ, ਸ਼ਗਨਪ੍ਰੀਤ ਸਾਡੇ ਨਾਲ ਵਾ ਜੀ।
ਰਾਣੇ ਦਾ ਮਰਡਰ ਤੁਸੀਂ ਸ਼ਗਨਪ੍ਰੀਤ ਤੇ ਤੁਸੀਂ ਰਲ ਕੇ ਕਰਵਾਇਆ,
ਹਾਂਜੀ, ਰਲ ਕੇ ਕਰਾਇਆ ਜੀ।
ਤੇ ਸ਼ਗਨਪ੍ਰੀਤ ਤਾਂ ਕਦੇ ਇਸ ਚੀਜ਼ ਨੂੰ ਮੰਨਿਆ ਹੀ ਨਹੀਂ ਕਿ ਮੈਂ ਕੋਈ ਕੋਈ ਗੈਂਗਸਟਰ ਦੇ ਟੱਚ ਦੇ ਵਿੱਚ ਹੈ ਜਾਂ ਕਿਸੇ ਦੇ ਨਾਲ ਹੈ। ਉਸ ਵੇਲੇ ਉਹ ਬਾਹਰ ਚਲਾ ਗਿਆ।
ਵੇਖੋ ਭਾਜੀ, ਸ਼ਗਨ ਸਾਨੂੰ ਸਾਡਾ ਘੁੱਟ ਭਰਾ ਵਾ, ਸਾਡੇ ਨਾਲ ਮਿਲਿਆ ਵਾ।
ਹੂੰ ਹੂੰ
ਵੇਖੋ, ਜਿਹੜੇ ਸੱਜਣ ਦਾ ਸੱਜਣ ਗਿਆ ਹੋਵੇ ਉਹਨੂੰ ਨੀਂਦ ਨਹੀਂ ਆਉਂਦੀ। ਸ਼ਗਨ ਨੂੰ ਮੂਸੇ ਵਾਲਾ ਉਹਦਾ ਸੱਜਣ ਮਰਿਆ, ਉਹਨੂੰ ਦੁੱਖ ਵਾ, ਉਹ ਸਾਡੇ ਨਾਲ ਆਇਆ, ਠੀਕ ਜੇ। ਤੇ ਜਿਹੜਾ ਜਿਹੜਾ ਜ਼ਮੀਰ ਮਰਿਆ ਹੁੰਦਾ ਉਹ ਮੂੰਹ ਮੂਧਾ ਕਰਕੇ ਸੁੱਤਾ ਰਹਿੰਦਾ, ਉਹਨੂੰ ਨੀ ਮਤਲਬ ਕੋਈ ਕੋਈ ਮਰ ਗਿਆ ਕੋਈ ਜੀਂਦਿਆ ਵਾ। ਸ਼ਗਨ ਦਾ ਜ਼ਮੀਰ ਜੀਂਦਾ ਸੀ, ਉਹ ਸਾਡੇ ਨਾਲ ਆਇਆ, ਠੀਕ ਜੇ।
ਹੂੰ ਤੇ ਸ਼ਗਨ ਦਾ ਮੂਸੇ ਦਾ ਵਿੱਕੀ ਮਿੱਡੂ ਖੇੜਾ ਦੇ ਕਤਲ ਦੇ ਵਿੱਚ ਕੋਈ ਰੋਲ ਸੀ, ਜਿਹੜੀਆਂ ਚਰਚਾਵਾਂ ਨੇ ਕਿ ਉਹਦੇ ਕਾਤਲਾਂ ਨੂੰ ਸਪੋਰਟ ਕੀਤੀ ਸੀ ਸ਼ਗਨਪ੍ਰੀਤ ਨੇ?
ਉਹ ਤੇ ਵੇਖੋ ਜੀ ਕਹਿਣ ਦੀਆਂ ਗੱਲਾਂ ਵਾ, ਲੋਕੀ ਕਹੀ ਜਾਂਦੇ ਆ ਨਾ, ਪਰ ਮੈਂ ਇਸ ਬਾਰੇ ਕੋਈ ਸ਼ਗਨ ਨਾਲ ਗੱਲ ਨਹੀਂ ਕੀਤੀ ਤੇਰਾ ਰੋਲ ਹੈਗਾ ਸੀ ਜਾਂ ਨਹੀਂ ਹੈਗਾ।
ਹੂੰ ਹੂੰ
ਆਪਣਾ ਫੋਕਸ ਕਿਸੇ ਬੰਨੇ ਹੀ ਜੋ ਆਪਾਂ ਕੀਤਾ।
ਹੂੰ ਨਹੀਂ, ਪਰ ਤੁਸੀਂ, ਮੈਂ ਵਾਰ-ਵਾਰ ਉਸੇ ਸਵਾਲ ਤੇ ਆ ਜਾਂਦਾ ਹੈ ਕਿ ਇਹ ਇਸ ਗੈਂਗਵਾਰ ਦਾ ਕੋਈ ਅੰਤ ਨਹੀਂ ਹੈਗਾ, ਕਦੋਂ ਤੱਕ ਇਹ ਚੱਲੂਗਾ? ਜੇ ਮੈਂ ਅੱਜ ਤੁਹਾਨੂੰ ਪੁੱਛਾਂ ਜਾਂ ਤੁਹਾਨੂੰ ਕਹਾਂ ਕਿ ਇਸ ਵੇਲੇ ਤੁਹਾਨੂੰ ਸਾਰੇ ਪੰਜਾਬ ਦੇ ਵਿੱਚ ਜਾਂ ਬਾਹਰ ਵੀ ਵਿਦੇਸ਼ਾਂ 'ਚ ਲੋਕ ਸੁਣ ਰਹੇ ਹੋਣਗੇ ਨਿਊਜ਼ ਅਠਾਰਾਂ ਦੇ ਜ਼ਰੀਏ, ਔਰ ਜ਼ਾਹਿਰ ਜੀ ਗੱਲ ਹੈ ਰਾਣਾ ਬਲਾਚੌਰੀਆ ਜਿਸ ਦਾ ਕਤਲ ਹੋਇਆ ਉਸ ਦਾ ਪਰਿਵਾਰ ਵੀ ਦੇਖ ਰਿਹਾ ਹੋਣਾ, ਉਹਦੇ ਪਰਿਵਾਰ ਨੂੰ ਕੁਝ ਕਹਿਣਾ ਚਾਹੋਗੇ? ਉਹਦੀ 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 ਘਰ ਵਾਲੀ ਨੂੰ ਜਿਹਦੇ ਹਲੇ ਚੂੜਾ ਪਾਇਆ ਉਹਨੂੰ ਦੇਣ ਲਈ ਕੋਈ ਜਵਾਬ ਹੈਗਾ ਤੁਹਾਡੇ ਕੋਲੇ?
ਵੇਖੋ, ਆਪ ਨੂੰ ਨੂੰ ਸਮਝਣਾ ਚਾਹੀਦਾ ਸੀ ਕਿ ਸਾਡਾ ਮੁੰਡਾ ਗਲਤ ਬੰਦਿਆਂ ਦੇ ਨਾਲ ਜਾਣ ਦਿਆ, ਉਹ ਪਰਿਵਾਰ ਨੂੰ ਚਾਹੀਦਾ ਸੀ ਕਿ ਉਹ ਕਿਹਦੇ ਕਹਿਣੇ 'ਚ ਜਾਣ ਦਿਆ।
ਹੂੰ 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 ਨਹੀਂ, ਪਰ ਉਹਨਾਂ
ਜੇ ਅੱਜ ਸਾਡਾ ਨਿਆਣਾ ਕਿਸੇ ਨਾਲ ਘਰੋਂ ਲੇਟ ਆਉਂਦਿਆ ਜਾਂ ਤੁਹਾਡਾ ਬੱਚਾ ਲੇਟ ਆਉਂਦਿਆ, ਤੁਹਾਨੂੰ ਪਤਾ ਹੁੰਦਾ ਨਾ ਕਿ ਕਿਹੜੀ ਸੰਗਤ 'ਚ ਜਾਣ ਦਿਆ, ਤਾਂ ਤੁਸੀਂ ਸਮਝ ਜਾਓ ਸਾਰਾ ਗੱਲ।
ਤੁਹਾਡੇ ਮੁਤਾਬਕ ਉਹਦੇ ਪਰਿਵਾਰ ਨੂੰ ਪਤਾ ਸੀ ਇਸ ਗੱਲ ਦਾ?
ਉਹਦੇ ਪਰਿਵਾਰ ਨੂੰ ਥੋੜਾ ਪਤਾ ਹੁੰਦਾ ਜੀ ਬੰਦਾ ਕੀ ਕਰਨ ਦਿਆ ਵਾ।
ਹੂੰ ਹੂੰ
ਉਹਨਾਂ ਨੂੰ ਕੀ ਪਤਾ ਜੇ ਮੇਰਾ ਸਾਡਾ ਮੁੰਡਾ ਕੀ ਕਰਨ ਦਿਆ ਵਾ। ਕੋਈ ਬੰਦਾ ਆਪਣੇ ਪਰਿਵਾਰ ਨੂੰ ਥੋੜਾ ਦੱਸੂਗਾ ਕਿ ਮੈਂ ਗਲਤ ਕੰਮ ਕਰਨ ਦਿਆ।
ਹੂੰ ਅੱਛਾ, ਇੱਕ ਸਵਾਲ ਹੋਰ ਹੈ ਮੇਰਾ। ਬਹੁਤ ਸਾਰੇ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮਰਡਰ ਹੋਏ ਨੇ। ਸਾਡੇ ਕੋਲੇ ਜਦੋਂ ਖਬਰ ਆਉਂਦੀ ਹੈ, ਕਿਉਂਕਿ ਅਸੀਂ ਉਹਨਾਂ ਕੀ ਸਮਝ ਪਾਉਣੇ ਆ ਜਿੰਨਾ ਕੋ ਉਹਦੀ ਫੁਟੇਜ ਆਈ ਹੈ, ਜਾਂ ਮੋਟਰਸਾਈਕਲ ਤੇ ਕੋਈ ਮੁੰਡੇ ਆਉਂਦੇ ਨੇ, ਬਾਅਦ ਦੇ ਵਿੱਚ ਇਹ ਪਤਾ ਲੱਗਦਾ ਕਿ ਕਿਸੇ ਨੂੰ ਦਸ ਹਜ਼ਾਰ ਦੇਤਾ, ਵੀਹ ਹਜ਼ਾਰ ਦੇਤਾ, ਕੋਈ ਨਸ਼ੇੜੀ ਸੀ, ਉਹਨਾਂ ਨੂੰ ਭਰਮਾ ਕੇ ਕਤਲ ਕਰਵਾਤਾ, ਉਹਨੇ ਨਸ਼ੇ ਦੇ ਲਾਲਚ ਦੇ ਵਿੱਚ ਪੈਸੇ ਲੈ ਕੇ ਤੇ ਮਰਡਰ ਕਰਤਾ। ਕੀ ਇਹ ਚੀਜ਼ਾਂ ਜਿਹੜਾ ਜੇ ਮੰਨ ਲਓ ਕੋਈ ਮੁੰਡਾ ਪੰਜਾਬ ਦਾ ਨਸ਼ਾ ਵੀ ਕਰ ਰਿਹਾ, ਕੀ ਉਸ ਨੂੰ ਇਸ ਤਰੀਕੇ ਨਾਲ ਕਤਲੋ ਗਾਰਦ ਦੇ ਵਿੱਚ ਸ਼ਾਮਿਲ ਕਰ ਲੈਣਾ, ਔਰ ਬਹੁਤ ਤਾਂ ਇੱਥੋਂ ਤੱਕ ਨੇ ਕਿ ਨਾਬਾਲਗ ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੇ ਮੁੰਡੇ ਨੇ, ਕਿ ਤੁਹਾਨੂੰ ਆਪਦੇ ਆਪ ਨੂੰ ਬੀਇੰਗ ਏ ਪੰਜਾਬੀ, ਇਸ ਇਸ ਮਿੱਟੀ ਦੇ ਜੰਮੇ, ਇੱਥੇ ਇੱਥੇ ਪੈਦਾ ਹੋਏ, ਇੱਥੇ ਵੱਡੇ ਹੋਏ, ਕੀ ਇਹ ਚੀਜ਼ਾਂ ਠੀਕ ਲੱਗਦੀਆਂ ਕਿ ਅਸੀਂ ਹੋਰ ਮੁੰਡਿਆਂ ਨੂੰ ਵੀ ਇਨਵੋਲਵ ਕਰਕੇ ਐਂ ਖਰਾਬ ਕਰੀਏ?
ਮੈਂ ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਮੈਂ ਨਾ ਭਾਜੀ ਤੁਹਾਨੂੰ ਕਹਿਣਾ ਚਾਹੁੰਦਾ ਵਾਂ, ਤੁਸੀਂ ਦਸ ਦਸ ਹਜ਼ਾਰ ਕਹਿੰਦੇ ਨਾ, ਮੈਂ ਤੁਹਾਨੂੰ ਦੋ ਲੱਖ ਰੁਪਈਆ ਦਿੰਦਾ, ਤੁਸੀਂ ਕਤਲ ਕਰਾ ਕੇ ਦਿਖਾ ਦਿਓ।
ਹੂੰ ਹੂੰ ਨਹੀਂ, ਪਰ ਅਕਸਰ ਜਦੋਂ ਕੋਈ ਮਰਡਰ ਹੁੰਦਾ ਹੈ, ਹੂੰ
ਕੋਈ ਕਤਲ ਦਸ ਹਜ਼ਾਰ ਪਿੱਛੇ ਨਹੀਂ ਹੁੰਦਾ, ਕੋਈ ਕਤਲ ਦੋ ਲੱਖ ਪਿੱਛੇ ਨਹੀਂ ਹੁੰਦਾ। ਕਤਲ ਹੁੰਦਾ ਵਾ ਆਪਣੇ ਪਿਆਰ ਨਾਲ। ਜੇ ਕਿਸੇ ਨੂੰ ਦੁੱਖ ਵਾ ਕਿ ਤੁਹਾਡਾ ਸੱਜਣ ਕਿ ਅਸੀਂ ਕਿਸੇ ਦੇ ਬਦਲਾ ਲਵਾਂਗੇ, ਜੇ ਆਪਣੇ ਨਾਲ ਕਿਸੇ ਨੂੰ ਪਿਆਰ ਵਾ, ਕਿਸੇ ਨੂੰ ਉਹਨੂੰ ਬੰਦੇ ਨੂੰ ਪਤਾ ਨਹੀਂ ਹੈ ਕਿ ਮੈਂ ਦਸ ਹਜ਼ਾਰ ਪਿੱਛੇ ਬੰਦਾ ਮਾਰ ਦੂੰਗਾ ਤੇ ਬਾਅਦ ਚ ਕਿੱਥੋਂ ਖਾਣਾ ਵਾ।
ਨਹੀਂ, ਤੁਹਾਡੇ ਮੁਤਾਬਕ ਜਿਹੜੀਆਂ ਆ ਕਿਸੇ ਤੇ ਇੱਕ ਹੂੰ
ਮੈਂ ਤੁਹਾਨੂੰ ਦੋ ਲੱਖ ਰੁਪਈਆ ਦਿੰਦਾ ਵਾ, ਤੁਸੀਂ ਇਹ ਬੰਦੇ ਨੂੰ ਵੀ ਕਹਿ ਦੋ ਕਿ ਕਤਲ ਕਰਾ ਦੇ। ਮੈਂ ਤੁਹਾਨੂੰ ਦੋ ਦੋ ਲੱਖ ਦਿੰਦਾ, ਤੁਸੀਂ ਕਿਸੇ ਬੰਦੇ ਨੂੰ ਦੋ, ਉਹਨੂੰ ਤਾਂ ਕਤਲ ਕਰ ਦੇ।
ਚਲੋ ਮੈਂ ਮੈਂ ਜੇ ਮੈਂ ਜੇ ਕਤਲ ਵਾਲੀ ਗੱਲ ਨੂੰ ਪਾਸੇ ਵੀ ਰੱਖ ਦਿਆਂ, ਜੇ ਕਿਸੇ ਕਿਸੇ ਕੱਪੜੇ ਵਾਲੇ ਦੇ ਦੁਕਾਨ ਤੇ ਸ਼ੀਸ਼ੇ ਤੇ ਗੋਲੀ ਚਲਾ ਕੇ ਭੱਜ ਗਏ, ਕਿਸੇ ਕਰਿਆਨੇ ਵਾਲੇ ਦੇ ਗੋਲੀ ਚਲਾ ਕੇ ਭੱਜ ਗਏ, ਕੀ ਉਹ ਦਸ ਦਸ ਵੀਹ ਵੀਹ ਹਜ਼ਾਰ ਰੁਪਏ ਚ ਨਹੀਂ ਕਰਦੇ?
ਇੱਕ ਵੀ ਬੰਦਾ ਦਸ ਹਜ਼ਾਰ ਤੇ ਨਹੀਂ ਗਿਆ ਹੋਊਗਾ ਕੋਈ ਕਦੀ। ਇੱਕ ਵੀ ਬੰਦਾ, ਮੈਂ ਤੁਹਾਨੂੰ ਭਾਜੀ ਕਹਿੰਦਾ, ਇੱਕ ਵੀ ਬੰਦਾ ਜੇ ਕੋਈ ਦਸ ਹਜ਼ਾਰ ਤੇ ਹਾਇਰ ਕੀਤਾ ਹੋਵੇ ਤੇ ਤੁਸੀਂ ਦਿਖਾ ਦਿਓ ਕਿ ਆਹ ਬੰਦੇ ਨੂੰ ਅਸੀਂ ਮੁੱਲ ਹਾਇਰ ਕੀਤਾ ਪੈਸੇ ਦੇ ਕੇ ਦਸ ਹਜ਼ਾਰ ਚ, ਪੰਜਾਹ ਹਜ਼ਾਰ ਚ, ਲੱਖ ਚ, ਜੋ ਵੀ ਆਊਗਾ ਸਾਡੇ ਨਾਲ ਦਿਲੋਂ ਹੀ ਆਊਗਾ, ਮਤਲਬ ਕੋਈ ਪੈਸੇ ਕਰਕੇ ਨਹੀਂ ਆਊਗਾ।
ਹੂੰ ਹੂੰ ਤੁਸੀਂ ਜਿਹੜੇ ਆ ਦੋ ਮੁੰਡੇ ਜਿਨ੍ਹਾਂ ਦਾ ਜ਼ਿਕਰ ਕਰ ਰਹੇ ਹੋ, ਜਿਨ੍ਹਾਂ ਨੇ ਰਾਣੇ ਦਾ ਮਰਡਰ ਕੀਤਾ, ਇਹਨਾਂ ਦੋਨੇ ਮੁੰਡਿਆਂ ਨੂੰ ਕੋਈ ਪੈਸੇ ਦਿੱਤੇ ਜਾਂ ਕੋਈ ਡੀਲ ਹੋਈ?
ਹਾਂਜੀ,
ਕਿਵੇਂ ਕਿਵੇਂ ਮਰਡਰ ਕਰਵਾਇਆ?
ਇੱਕ ਵੀ ਰੁਪਈਆ ਜੇ ਇਹਨਾਂ ਨੂੰ ਦਿੱਤਾ ਹੋਵੇ, ਇੱਕ ਵੀ ਰੁਪਈਆ, ਜੇ ਆਪਾਂ ਅੱਜ ਸਾਡੇ ਏਦਾਂ ਦੇ ਭਰਾ ਆਪਾਂ ਨੂੰ ਅੱਜ ਕਹੀਏ ਨਾ ਗੋਲੀ ਮਾਰ ਲਓ, ਆਪਣੇ ਗੋਲੀ ਮਾਰ ਲੈਣਗੇ। ਮਤਲਬ ਪੈਸੇ ਵਾਲੀ ਤਾਂ ਮਤਲਬ ਨਹੀਂ ਸਾਡੇ ਵਿੱਚ ਅੱਜ ਕੋਈ ਗੱਲ।
ਹੂੰ ਇਹਨਾਂ ਦੋਨਾਂ ਮੁੰਡਿਆਂ ਨੂੰ ਕੋਈ ਹਾਇਰ ਨਹੀਂ ਕੀਤਾ ਗਿਆ, ਇਹ ਕਹਿ ਰਹੇ ਹੋ?
ਕੋਈ ਵੀ ਅਸੀਂ ਅਜੇ ਤੱਕ ਕੋਈ ਵੀ ਆਪਣਾ ਇਹੋ ਜਿਹਾ ਭਰਾ ਨਹੀਂ ਆ ਕਿ ਜਿਹਨੂੰ ਕਿਸੇ ਨੂੰ ਅਸੀਂ ਹਾਇਰ ਕੀਤਾ ਵਾ, ਨਾ ਕਿਸੇ ਨੂੰ ਅਸੀਂ ਪੇ ਕਰਦੇ ਆ।
ਹੂੰ
ਸਿਰਫ ਸਾਡਾ ਇੱਕ ਦਿਲੀ ਪਿਆਰ ਵਾ ਸਾਰਿਆਂ ਨੇ ਇੱਕ ਦੂਜੇ ਨਾਲ, ਅਸੀਂ ਇੱਕ ਦੂਜੇ ਨਾਲ ਜੁੜੇ ਹੋਏ ਆ।
ਅੱਛਾ, ਇੱਕ ਇੱਕ ਗੱਲ ਹੋਰ ਆਈ ਸੀ, ਜਿਸ ਵੇਲੇ ਰਾਣਾ ਬਲਾਚੌਰੀਆ ਦਾ ਮਰਡਰ ਹੋਇਆ, ਉਸੇ ਕਬੱਡੀ ਕੱਪ 'ਚ ਕੁਝ ਦੇਰ ਬਾਅਦ ਮਨਕੀਰਤ ਔਲਖ ਨੇ ਪਹੁੰਚਣਾ ਸੀ। ਮਨਕੀਰਤ ਔਲਖ ਦਾ ਵੀ ਅਕਸਰ ਜ਼ਿਕਰ ਹੁੰਦਾ ਹੈ। ਕੀ ਤੁਹਾਡੀ ਮਨਕੀਰਤ ਔਲਖ ਨਾਲ ਕੋਈ ਲਾਗ ਡਾਟ ਜਾਂ ਕੀ ਮਨਕੀਰਤ ਔਲਖ ਕਿਸੇ ਵੀ ਤਰੀਕੇ ਨਾਲ ਕਿਤੇ ਟਾਰਗੇਟ ਤੇ ਸੀ ਜਾਂ ਹੈ?
ਤੁਸੀਂ ਵੇਖੋ, ਜੇ ਸਾਡੇ ਮਨਕੀਰਤ ਟਾਰਗੇਟ ਤੇ ਹੁੰਦਾ ਤੇ ਅਸੀਂ ਮਨਕੀਰਤ ਦੀ ਵੇਟ ਕਰਨੀ ਸੀ ਨਾ, ਫਿਰ ਅਸੀਂ ਰਾਣੇ ਨੂੰ ਕਿਉਂ ਮਾਰਨਾ ਸੀ?
ਹੂੰ
ਸਾਡੇ ਕੋਈ ਟਾਰਗੇਟ ਤੇ ਮਨਕੀਰਤ ਔਲਖ ਨਹੀਂ ਹੈਗਾ।
ਹੂੰ
ਹਾਂ, ਉਹਨੇ ਵਧੀਆ ਕੰਮ ਕੀਤਾ, ਪੰਜਾਬ ਦੀ ਹੈਲਪ ਕੀਤੀ ਆ ਹੜ੍ਹ ਦੇ ਵਿੱਚ, ਉਹਦਾ ਵਧੀਆ ਉਹਨੇ ਕੰਮ ਕੀਤਾ। ਅਸੀਂ ਉਹਨੂੰ ਕਿਉਂ ਉਹਦਾ ਨੁਕਸਾਨ ਕਰਾਂਗੇ? ਸਾਡਾ ਉਹਨੇ ਕੀ ਮਾੜਾ ਕੀਤਾ?
ਪਰ ਥ੍ਰੈਟ ਤੇ ਮਨਕੀਰਤ ਨੂੰ ਬਹੁਤ ਜ਼ਿਆਦਾ ਹੈ, ਆਮ ਤੌਰ ਤੇ ਦੇਖਿਆ ਕਿਵੇਂ ਸਿਕਿਉਰਿਟੀ ਦੇ ਵਿੱਚ ਰਹਿਣਾ ਪੈਂਦਾ, ਔਰ ਖੁਦ ਮਨਕੀਰਤ ਨੇ ਬਹੁਤ ਵਾਰੀ ਇਹ ਗੱਲਾਂ ਕੀਤੀਆਂ ਕਿ ਸਾਡੇ ਤੇ
ਤੁਸੀਂ ਮੇਰੀ ਗੱਲ ਸੁਣੋ ਭਾਜੀ, ਕੋਈ ਵੀ ਬੰਦਾ ਕਹੀ ਜਾਊਗਾ ਮਨਕੀਰਤ ਨੂੰ ਥ੍ਰੈਟ ਵਾ, ਮਨਕੀਰਤ ਨੂੰ ਮਾਰਨਾ ਵਾ, ਆਪਾਂ ਨੂੰ ਕਿਉਂ?
ਹੂੰ
ਕਦੀ ਮਨਕੀਰਤ ਨੂੰ ਕਿਸੇ ਦੀ ਡਾਇਰੈਕਟ ਕਾਲ ਆਈ ਆ ਕਿ ਤੈਨੂੰ ਮਾਰਨਾ ਵਾ? ਤੁਸੀਂ ਮਨਕੀਰਤ ਕੋਲ ਪੁੱਛ ਸਕਦੇ ਆ, ਉਹ ਤੁਰਿਆ ਹੀ ਫਿਰਦੇ ਆ, ਉਹਨੂੰ ਕਾਲ ਕਰ ਲਓ।
ਇੱਕ ਦੋ ਵਾਰੀ ਉਹਨਾਂ ਦੇ ਜਿਹੜੇ ਜਿਹੜੀਆਂ ਟੀਮਾਂ ਨੇ ਉਹਨਾਂ ਨੇ ਮੈਸੇਜ ਕਾਲ ਸ਼ੇਅਰ ਕੀਤੇ ਹੈ WhatsApp ਕਿ ਸਾਨੂੰ ਇਸ ਨੰਬਰ ਤੋਂ ਧਮਕੀ ਆਈ ਜਾਂ ਸਾਨੂੰ ਕਾਲ ਆਈ ਕਿ ਤੈਨੂੰ ਮਾਰ ਦਿਆਂਗੇ, ਉਹ ਫਿਰ ਕੌਣ ਕਰਦਾ?
ਵੇਖੋ, ਆਪਾਂ ਤੇ ਕਿਸੇ ਨੂੰ ਨਾ ਸਾਡੇ ਟਾਰਗੇਟ ਤੇ ਮਨਕੀਰਤ ਹੈਗਾ, ਨਾ ਸਾਨੂੰ ਉਹਦੀ ਕੋਈ ਲੋੜ ਹੀ ਆ ਮਾੜਾ ਕੰਮ ਉਹਨਾਂ ਕਰਦੀ। ਉਹਨੇ ਪੰਜਾਬ ਦਾ ਭਲਾ ਕੀਤਾ ਵਾ ਤੇ ਆਪਾਂ ਉਹਦਾ ਕੋਈ ਨੁਕਸਾਨ ਨਹੀਂ ਕਰਨਾ ਚਾਹੁੰਦੇ।
ਉਸ ਦਿਨ ਕਬੱਡੀ ਕੱਪ ਦੇ ਵਿੱਚ ਸਿਰਫ ਟਾਰਗੇਟ ਰਾਣਾ ਬਲਾਚੌਰੀਆ ਹੀ ਸੀ?
ਹਾਂ, ਸਿਰਫ ਰਾਣਾ ਹੀ ਤੇ ਰਾਣਾ ਹੀ, ਹੋਰ ਕੋਈ ਨਹੀਂ। ਫਿਰ ਦੂਜੇ ਕਿਸੇ ਤੇ ਕਿਉਂ ਨਹੀਂ ਗੋਲੀ ਲੱਗੀ? ਸਿਰਫ ਰਾਣਾ ਹੀ ਟਾਰਗੇਟ ਸੀ ਸਾਡਾ।
ਤੇ ਜਿਹੜੇ ਕੋਈ ਹੋਰ ਕਬੱਡੀ ਖਿਡਾਰੀ ਨੇ, ਜਿਹੜਾ ਤੁਸੀਂ ਕਹਿ ਰਹੇ ਹੋ ਵੀ ਕਬੱਡੀ ਦੇ ਵਿੱਚ ਦਬਦਬਾ ਹੈ ਜੱਗੂ ਦਾ ਜਾਂ ਟੀਮਾਂ ਇਹਨਾਂ ਨੇ ਸੰਭਾਲੀਆਂ ਹੋਈਆਂ ਸੀ, ਕਦੇ ਕੋਈ ਖਿਡਾਰੀ ਸਾਹਮਣੇ ਆ ਕੇ ਕਿਉਂ ਨਹੀਂ ਬੋਲਿਆ? ਕਿਉਂਕਿ ਹੁਣ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਹੁਣ ਉਹਦਾ ਜਵਾਬ ਦੇਣ ਲਈ ਰਾਣਾ ਤੇ ਹੈ ਨਹੀਂ, ਉਹ ਤੇ ਉਹਦੀ ਤੇ ਡੈਥ ਹੋ ਗਈ, ਜਾਂ ਤੁਸੀਂ ਸਿੱਧੂ ਮੂਸੇਵਾਲੇ ਦਾ ਜ਼ਿਕਰ ਕਰ ਰਹੇ ਹੋ, ਉਹ ਵੀ ਅੱਜ ਹੈ ਨਹੀਂ ਜਵਾਬ ਦੇਣ ਨੂੰ।
ਤੁਸੀਂ ਭਾਜੀ ਤੁਸੀਂ ਤਾਂ ਭਾਜੀ ਤੁਸੀਂ ਪਲੇਅਰਾਂ 'ਚ ਵਿਚਰੋ, ਪਲੇਅਰਾਂ 'ਚ ਜਾਓ, ਪ੍ਰਮੋਟਰਾਂ ਕੋਲ ਜਾਓ, ਜਿਹੜੇ ਕਬੱਡੀ ਦੇ ਪ੍ਰੇਮੀ ਆ ਉਹਨਾਂ ਕੋਲ ਜਾਓ, ਤੁਹਾਨੂੰ ਸਾਰੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਕਿ ਅਸਲ 'ਚ ਗੱਲ ਕੀ ਜੇ।
ਹੂੰ ਹੂੰ।